ਗੱਡੀ ਰੋਂਗ ਖੜੀ ਕਰੇਗਾ ਚਲਾਨ ਹੋਊਗਾ, ਪੈਸਿਆਂ ਦਾ ਯਾਰਾ ਨੁਕਸਾਨ ਹੋਊਗਾ। ਐਂਬੂਲੈਂਸ ਨੂੰ ਵੀ ਯਾਰੋ ਰਸਤਾ ਦਿਓ, ਫਾਇਰ ਬ੍ਰਿਗੇਡ ਨੂੰ ਵੀ ਲੰਘਣ ਦਿਓ। ਹੈਲਮਟ ਸਿਰਾਂ ਉੱਤੇ ਪਾ ਕੇ ਰੱਖੋ, ਸੀਟ ਬੈਲਟਾਂ ਵੀ ਲਗਾ ਕੇ ਰੱਖੋ। ਟ੍ਰੈਫਿਕ ਦੇ ਰੂਲ ਯਾਰੋ ਫਾਲੋ ਕਰ ਲਓ, ਲਾਈਫ ਆਪਣੀ ਨੂੰ ਯਾਰੋ ਸੇਫ ਕਰ ਲਓ। ਆਰਸੀ ਲਾਇਸੈਂਸ ਯਾਰੋ ਕੋਲ ਰੱਖਿਓ, ਚੋਰੀ ਕਿਸੇ ਦਾ ਨਾ ਯਾਰੋ ਬਾਈਕ ਚੱਕਿਓ। ਬੀਮਾ ਪ੍ਰਦੂਸ਼ਣ ਨਾ ਲੰਘਣ ਦਿਓ, ਬੱਚਿਆਂ ਨੂੰ ਬਾਈਕ ਹੌਲੀ ਚਲਾਉਣ ਲਈ ਕਹੋ। ਜੀ ਸਰ, ਚਾਈਨਾ ਡੋਰ ਤੇ ਇੱਕ ਦੋ ਕੁ ਦਿਨ ਹੋਏ ਜੀ, ਉਹ ਇੱਕ ਨਾ ਬੱਚੀ ਦਾ ਗਲਾ ਕੱਟਿਆ ਗਿਆ ਸੀ, ਉਹ ਵੀਡੀਓ ਕਾਫੀ ਵਾਇਰਲ ਹੋ ਰਹੀ ਸੀ। ਹੋ ਵਰਤਣੀ ਛੱਡ ਦਿਓ ਇਹ ਚਾਈਨਾ ਡੋਰ, ਦਿਲਾਂ ਚੋਂ ਕੱਢ ਦਿਓ ਇਹ ਚਾਈਨਾ ਡੋਰ। ਅੱਗ ਇਸ ਡੋਰ ਨੂੰ ਲਾਓ ਜੀ, ਬਚੋ ਹੋਰਾਂ ਨੂੰ ਬਚਾਓ ਜੀ, ਬੱਚੇ ਆਪਣੇ ਸਮਝਾਓ ਜੀ। ਹੋ 307 ਲਵਾਵੇ, ਇਰਾਦਾ ਕਤਲ ਕਰਾਵੇ, ਇਹ ਚਾਈਨਾ ਡੋਰ, ਚਾਈਨਾ ਡੋਰ, ਚਾਈਨਾ ਡੋਰ, ਇਹ ਚਾਈਨਾ ਡੋਰ। ਜਿਸ ਤਰ੍ਹਾਂ ਆਪਾਂ ਬੱਚੇ ਆਮ ਹੀ ਬਾਜ਼ਾਰਾਂ ਦੇ ਵਿੱਚ ਮੰਗਦੇ ਦੇਖਦੇ ਹਾਂ, ਕਈ ਵਾਰੀ ਕੱਪੜੇ ਨਹੀਂ ਹੁੰਦੇ, ਖਾਣ ਨੂੰ ਨਹੀਂ ਹੁੰਦਾ ਜੀ ਘਰਾਂ ਦੇ ਵਿੱਚ, ਕਈ ਵਾਰੀ ਮਜਬੂਰੀਆਂ ਇਸ ਤਰ੍ਹਾਂ ਦੀਆਂ ਹੁੰਦੀਆਂ, ਕਿਸੇ ਦੇ ਸਿਰ 'ਤੇ ਬੱਚੇ ਦੇ ਮਾਂ-ਬਾਪ ਦਾ ਸਾਇਆ ਨਹੀਂ ਹੁੰਦਾ। ਸੋ ਜੇਕਰ ਤੁਹਾਨੂੰ ਉਸ ਤਰ੍ਹਾਂ ਦੇ ਬੱਚੇ ਮਿਲਦੇ ਆ, ਸੋ ਉਹਨਾਂ ਨੂੰ ਪੈਸੇ ਦੇਣ ਦੀ ਬਜਾਏ ਉਹਨਾਂ ਦੀਆਂ ਲੋੜਾਂ ਨੂੰ ਪੂਰੀਆਂ ਕਰੋ। ਉਹਨਾਂ ਨੂੰ ਕਿਤਾਬਾਂ, ਕਾਪੀਆਂ ਜਾਂ ਉਹਨਾਂ ਦੇ ਪੈਰ ਦੇ ਵਿੱਚ ਜੇ ਕੋਈ ਚੱਪਲ ਹੈ ਨਹੀਂ, ਚੱਪਲ ਲੈ ਕੇ ਦਿਓ, ਕੱਪੜੇ ਲੈ ਕੇ ਦਿਓ।
ਮੋਗਾ ਪੁਲਿਸ ਹਮੇਸ਼ਾ ਸੁਰਖੀਆਂ ਦੇ ਵਿੱਚ ਰਹਿੰਦੀ ਹੈ। ਇਸ ਵਾਰ ਇੱਕ ਵਾਰ ਫੇਰ ਮੋਗਾ ਪੁਲਿਸ ਸੁਰਖੀਆਂ ਦੇ ਵਿੱਚ ਆਈ ਹੈ, ਜਿਸ ਨੂੰ ਦੇਖਦੇ ਹੋਏ ਮੋਗਾ ਦੇ ਕਾਂਸਟੇਬਲ ਵੱਲੋਂ ਟ੍ਰੈਫਿਕ ਨਿਯਮਾਂ ਸੰਬੰਧੀ ਇੱਕ ਗਾਣਾ ਕੱਢਿਆ ਗਿਆ ਸੀ, ਜਿਹੜਾ ਕਿ ਵਾਇਰਲ ਬਹੁਤ ਜ਼ਿਆਦਾ ਹੋਇਆ ਹੈ। ਇਸ ਟਾਈਮ ਮੌਜੂਦ ਹਾਂ ਉਸ ਕਾਂਸਟੇਬਲ ਨਾਲ ਕਿ ਉਸ ਵੱਲੋਂ ਕਿਸ ਤਰ੍ਹਾਂ ਇਹ ਗਾਣਾ ਕੱਢਿਆ ਗਿਆ ਤੇ ਉਸ ਦੀ ਰੁਚੀ ਇਹ ਗਾਣਿਆਂ ਵਿੱਚ ਕਿਵੇਂ ਗਈ। ਗੁਰਪ੍ਰੀਤ ਜੀ, Summer News ਤੇ ਪਹਿਲਾਂ ਤੁਹਾਡਾ ਸਵਾਗਤ ਹੈ ਜੀ।
ਜੀ ਸਰ, ਮਿਹਰਬਾਨੀ, ਸ਼ੁਕਰੀਆ ਜੀ Summer News ਦਾ, ਜਿਹੜੇ ਇੱਥੇ ਇੰਟਰਵਿਊ ਲੈਣ ਵਾਸਤੇ ਆਪਣਾ ਕੀਮਤੀ ਸਮਾਂ ਕੱਢਿਆ ਜੀ, ਮਿਹਰਬਾਨੀ ਜੀ।
ਗੁਰਪ੍ਰੀਤ ਜੀ, ਤੁਹਾਡਾ ਮਨ ਕਿਸ ਤਰ੍ਹਾਂ ਜਿਹੜੇ ਗਾਣੇ ਦੇ ਵਿੱਚ ਗਿਆ, ਤੁਸੀਂ ਕਿਸ ਤਰ੍ਹਾਂ ਜਿਹੜੇ ਰੁਚੀ ਤੁਹਾਡੀ ਗਾਣਿਆਂ ਦੇ ਵਿੱਚ ਗਈ ਜੀ?
ਸਰ, ਜਿਹੜਾ ਸਿੰਗਿੰਗ ਦਾ ਸ਼ੌਂਕ ਸੀਗਾ ਜੀ, ਇਹ ਮੈਨੂੰ ਬਚਪਨ ਤੋਂ ਹੀ ਆ ਜੀ, ਤੇ ਹੁਣ ਵੀ ਕਿਤੇ ਨਾ ਕਿਤੇ ਜੇ ਕਿਤੇ ਮਹਿਫਲ ਹੁੰਦੀ ਆ ਜਾਂ ਯਾਰ ਦੋਸਤ ਸੱਜਣ ਮਿੱਤਰ ਬੈਠੇ ਹੁੰਦੇ ਆ, ਸੋ ਉੱਥੇ ਗਾਈਦਾ ਜੀ ਤੇ ਆਪਣਾ ਇੰਜੋਏ ਕਰੀਦਾ ਜੀ। ਘਰ ਦੇ ਵਿੱਚ ਵੀ ਥੋੜ੍ਹਾ ਜਿਹਾ ਰਿਆਜ਼ ਜ਼ਰੂਰ ਚੱਲਦਾ ਰਹਿੰਦਾ ਜੀ, ਬੱਚੇ ਵੀ ਮਾੜਾ ਮੋਟਾ ਕਰ ਲੈਂਦੇ ਆ, ਭਾਂਜੇ ਵੀ ਆ ਜੀ ਦੋ ਮੇਰੇ, ਉਹ ਵੀ ਮੇਰੇ ਨਾਲ ਸਾਥ ਦਿੰਦੇ ਜੀ ਮੇਰਾ, ਠੀਕ ਆ ਜੀ। ਸੋ ਫਿਰ ਇੱਕ ਦਿਨ ਮੈਂ ਅੱਧੇ ਘੰਟੇ ਦੇ ਵਿੱਚ ਗੀਤ ਪੂਰਾ ਕੀਤਾ ਜੀ, ਜਿਪਸੀ ਦੇ ਵਿੱਚ ਬਹਿ ਕੇ ਜੀ। ਰੂਲਾਂ ਨੂੰ ਮੱਦੇਨਜ਼ਰ ਰੱਖਦੇ ਹੋਏ, ਮੈਨੂੰ 8 ਸਾਲ ਹੋ ਗਏ ਇੱਥੇ ਡਿਊਟੀ ਕਰਦੇ ਨੂੰ, ਵੈਸੇ 10 ਸਾਲ ਹੋ ਗਏ ਮੇਰੀ ਜੁਆਇਨਿੰਗ ਨੂੰ। ਸੋ ਰੂਲਾਂ ਨੂੰ ਮੱਦੇਨਜ਼ਰ ਰੱਖਦੇ ਹੋਏ, ਲੋਕਾਂ ਦੇ ਵਿੱਚ ਵਿਚਰਦੇ ਹੋਏ, ਮੇਰੀ ਮਾਨਸਿਕਤਾ ਨੇ ਸੋਚਿਆ ਵੀ ਕਿਉਂ ਨਾ ਆਪਾਂ ਇਹਨਾਂ ਨੂੰ ਨਾਲੇ ਤਾਂ ਇੰਚਾਰਜ ਸਾਹਿਬ ਦੇ ਕਹੇ ਤੇ ਵੀ ਗੀਤ Song ਪੂਰਾ ਹੋ ਜਾਊਗਾ ਜੀ, ਨਾਲੇ ਲੋਕਾਂ ਦੇ ਵਿੱਚ ਜਾਗਰੂਕਤਾ ਆਊਗੀ ਜੀ।
ਕਿਹੜਾ ਗੀਤ ਹੈ ਜਿਹੜਾ ਤੁਹਾਡਾ ਫੇਮਸ ਹੋਇਆ?
ਮੇਰਾ ਸਰ ਜਿਹੜਾ ਫੇਮਸ ਗੀਤ ਹੋਇਆ ਜੀ, ਉਹ ਟ੍ਰੈਫਿਕ ਰੂਲਾਂ ਪ੍ਰਤੀ ਆ ਜੀ, ਜਿਹੜਾ ਮੂਸੇਵਾਲ ਜੀ ਦੀ ਤਰਜ਼ ਤੇ ਗਾਇਆ ਗਿਆ ਜੀ।
ਸੁਣਾਓ ਜਰਾ ਦਰਸ਼ਕਾਂ ਨੂੰ ਕੋਈ ਵੀ।
ਗੱਡੀ ਰੋਂਗ ਖੜੀ ਕਰੇਗਾ ਚਲਾਨ ਹੋਊਗਾ, ਪੈਸਿਆਂ ਦਾ ਯਾਰਾਂ ਨੁਕਸਾਨ ਹੋਊਗਾ। ਐਂਬੂਲੈਂਸ ਨੂੰ ਵੀ ਯਾਰੋ ਰਸਤਾ ਦਿਓ, ਫਾਇਰ ਬ੍ਰਿਗੇਡ ਨੂੰ ਵੀ ਲੰਘਣ ਦਿਓ। ਹੈਲਮਟ ਸਿਰਾਂ ਉੱਤੇ ਪਾ ਕੇ ਰੱਖੋ, ਸੀਟ ਬੈਲਟਾਂ ਵੀ ਲਗਾ ਕੇ ਰੱਖੋ। ਟ੍ਰੈਫਿਕ ਦੇ ਰੂਲ ਯਾਰੋ ਫਾਲੋ ਕਰ ਲਓ, ਲਾਈਫ ਆਪਣੀ ਨੂੰ ਯਾਰੋ ਸੇਫ ਕਰ ਲਓ। ਆਰਸੀ ਲਾਇਸੈਂਸ ਯਾਰੋ ਕੋਲ ਰੱਖਿਓ, ਚੋਰੀ ਕਿਸੇ ਦਾ ਨਾ ਯਾਰੋ ਬਾਈਕ ਚੱਕਿਓ। ਬੀਮਾ ਪ੍ਰਦੂਸ਼ਣ ਨਾ ਲੰਘਣ ਦਿਓ, ਬੱਚਿਆਂ ਨੂੰ ਬਾਈਕ ਹੌਲੀ ਚਲਾਉਣ ਲਈ ਕਹੋ। ਗੱਡੀ 40 ਦੀ ਸਪੀਡ ਤੇ ਚਲਾਓ ਜੀ, ਤੇਜ਼ੀ ਵਿੱਚ ਗੱਡੀ ਕਦੇ ਨਾ ਭਜਾਓ ਜੀ। ਘਰ ਵਿੱਚ ਬੱਚੇ ਤੁਹਾਡੀ ਵੇਟ ਕਰਦੇ, ਤੁਸੀਂ ਫਿਰ ਤੇਜ਼ੀ ਦੱਸੋ ਕਾਦੀ ਕਰਦੇ। ਮੁੱਕਦੀ ਹੈ ਗੱਲ ਯਾਰੋ ਇਹ ਮਕਾਉਣੀ ਆ, ਹਾਈਵੇ ਤੇ ਗੱਡੀ 60 ਤੇ ਚਲਾਉਣੀ ਆ। ਬੱਸਾਂ ਵਾਲੇ ਵੀਰਾਂ ਨੂੰ ਵੀ ਬੇਨਤੀ ਆ ਕਿ ਪਬਲਿਕ ਲੰਘਣ ਲਈ ਰਸਤਾ ਦਿਓ। ਪੁਲਿਸ ਨੂੰ ਯਾਰੋ ਕਦੇ ਮਾੜਾ ਨਾ ਕਹੋ, ਪ੍ਰਸ਼ਾਸਨ ਦਾ ਸਦਾ ਸਾਥ ਹੀ ਦਿਓ। ਪੁਲਿਸ ਨੂੰ ਯਾਰੋ ਕਦੇ ਮਾੜਾ ਨਾ ਕਹੋ, ਪ੍ਰਸ਼ਾਸਨ ਦਾ ਸਦਾ ਸਾਥ ਹੀ ਦਿਓ। ਡਰਿੰਕ ਕਦੇ ਪੈਲਸ ਚ ਨਾ ਹੀ ਕਰਨਾ, 10,000 ਪਊ ਫਾਈਨ ਭਰਨਾ। ਗਰਲ ਸਕੂਲਾਂ ਅੱਗੇ ਨਾ ਹੀ ਖੜਨਾ, ਧੀਆਂ ਭੈਣਾਂ ਦੀਆਂ ਬਾਹਾਂ ਨਾ ਹੀ ਫੜਨਾ। ਬੁਲਟ ਬਾਜ਼ਾਰਾਂ ਵਿੱਚ ਨਾ ਭਜਾਓ ਜੀ, ਰੋਡਾਂ ਤੇ ਪਟਾਕੇ ਤੁਸੀਂ ਨਾ ਪਵਾਓ ਜੀ। ਇੰਚਾਰਜ ਕਹਿ ਰਿਹਾ ਪਟਾਕੇ ਤੁਹਾਡੇ ਮੈਂ ਪਵਾਉਂਗਾ, ਲਾਇਸੈਂਸ ਤੁਹਾਡੇ ਕੈਂਸਲ ਕਰਾਉਂਗਾ। ਮੋਗੇ ਦਾ ਸਿਪਾਹੀ ਗੀਤ ਗਾਈ ਜਾਂਦਾ ਏ, ਗੀਤਾਂ ਰਾਹੀਂ ਰੂਲ ਸਮਝਾਈ ਜਾਂਦਾ ਏ। ਟ੍ਰੈਫਿਕ ਦੇ ਰੂਲ ਯਾਰੋ ਫਾਲੋ ਕਰ ਲਓ, ਲਾਈਫ ਆਪਣੀ ਨੂੰ ਯਾਰੋ ਸੇਫ ਕਰ ਲਓ।
ਕੋਈ ਹੋਰ ਗਾਣਾ ਵੀ ਕੱਢਿਆ ਕੋਈ?
ਜੀ ਸਰ, ਚਾਈਨਾ ਡੋਰ ਤੇ ਇੱਕ ਦੋ ਕੁ ਦਿਨ ਹੋਏ ਜੀ, ਉਹ ਇੱਕ ਨਾ ਬੱਚੀ ਦਾ ਗਲਾ ਕੱਟਿਆ ਗਿਆ ਸੀ, ਉਹ ਵੀਡੀਓ ਕਾਫੀ ਵਾਇਰਲ ਹੋ ਰਹੀ ਸੀ। ਸੋ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਮੈਂ ਸੋਚਿਆ ਵੀ ਕਿਉਂ ਨਾ ਆਪਾਂ ਚਾਈਨਾ ਡੋਰ ਤੇ ਵੀ ਸਮਝਾਇਆ ਜਾ ਸਕੇ ਬੱਚਿਆਂ ਨੂੰ ਜਿਹੜੇ ਪਤੰਗ ਉਡਾਉਂਦੇ ਜੀ।
ਸੁਣਾਓ ਦਰਸ਼ਕਾਂ ਨੂੰ।
ਜੀ ਸਰ। ਹੋ ਵਰਤਣੀ ਛੱਡ ਦਿਓ ਇਹ ਚਾਈਨਾ ਡੋਰ, ਦਿਲਾਂ ਚੋਂ ਕੱਢ ਦਿਓ ਇਹ ਚਾਈਨਾ ਡੋਰ। ਅੱਗ ਇਸ ਡੋਰ ਨੂੰ ਲਾਓ ਜੀ, ਬਚੋ ਹੋਰਾਂ ਨੂੰ ਬਚਾਓ ਜੀ, ਬੱਚੇ ਆਪਣੇ ਸਮਝਾਓ ਜੀ। ਹੋ 307 ਲਵਾਵੇ, ਇਰਾਦਾ ਕਤਲ ਕਰਾਵੇ, ਇਹ ਚਾਈਨਾ ਡੋਰ, ਚਾਈਨਾ ਡੋਰ, ਚਾਈਨਾ ਡੋਰ, ਇਹ ਚਾਈਨਾ ਡੋਰ। ਸਿਰ ਹੈਲਮਟ ਪਾ ਕੇ ਚੱਲੋ ਜੀ, ਗਲੇ ਵਿੱਚ ਮਫਰਲ ਵੱਲੋ ਜੀ, ਤਾਂ ਕਿ ਨੁਕਸਾਨ ਨਾ ਕਰੇ ਇਹ ਚਾਈਨਾ ਡੋਰ। ਵਰਤਣੀ ਛੱਡ ਦਿਓ ਇਹ ਚਾਈਨਾ ਡੋਰ, ਦਿਲਾਂ ਚੋਂ ਕੱਢ ਦਿਓ ਇਹ ਚਾਈਨਾ ਡੋਰ।
ਤੁਹਾਨੂੰ ਲੱਗਦਾ ਕਿ ਤੁਹਾਡੇ ਗਾਣੇ ਨਾਲ ਜਿਹੜੇ ਯੂਥ ਹੈ ਜਿਹੜਾ ਮੋਟਿਵ ਹੋਊਗਾ ਤੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੂਗਾ?
ਜੀ ਸਰ, ਯੂਥ ਦਾ ਜਿਹੜਾ ਇਹ Song ਆਇਆ ਜੀ, ਆਪਾਂ ਟ੍ਰੈਫਿਕ ਰੂਲਾਂ ਪ੍ਰਤੀ ਕਾਫੀ ਪ੍ਰਭਾਵ ਪੈ ਰਿਹਾ ਜੀ। ਜਿਹੜੇ ਆਪਣੇ ਸਰੋਤੇ ਬਣ ਰਹੇ ਆ ਜੀ, ਉਹਨਾਂ ਦਾ ਵੀ ਕਾਫੀ ਫੋਨ ਕਾਲ ਆ ਰਹੇ ਆ, ਬਹੁਤ ਐਪਰੀਸ਼ੀਏਟ ਕਰ ਰਹੇ ਜੀ। ਤੇ ਮੈਂ thanks, ਧੰਨਵਾਦ ਕਰਦਾ ਜੀ ਜਿਨ੍ਹਾਂ ਲੋਕਾਂ ਨੇ ਟ੍ਰੈਫਿਕ ਰੂਲਾਂ ਪ੍ਰਤੀ ਜਿਹੜਾ ਸੌਂਗ ਆ ਇਹਨੂੰ ਇੰਨਾ ਮਾਣ ਸਤਿਕਾਰ ਦਿੱਤਾ ਤੇ ਸ਼ੇਅਰ ਕੀਤਾ ਤੇ ਲਾਈਕ ਕੀਤਾ। ਬਹੁਤ ਬਹੁਤ ਧੰਨਵਾਦ ਜੀ ਉਹਨਾਂ ਦਾ ਦਿਲ ਤੋਂ ਜੀ।
ਤੁਹਾਡੇ ਵੱਲੋਂ ਆਪਣੀ ਤਨਖਾਹ ਦੇ ਵਿੱਚੋਂ ਇੱਕ ਵੀਡੀਓ ਵਾਇਰਲ ਹੋਈ ਸੀ ਤੁਹਾਡੀ ਹੁਣ ਇਹਦੇ ਪਿੱਛੇ ਜੇ, ਇੱਕ ਵੀਡੀਓ ਜਿਹੜੀ ਆ ਲੜਕੀਆਂ ਨੂੰ, ਬੱਚਿਆਂ ਨੂੰ ਤੁਹਾਡੇ ਜਿਹੜੇ ਆਪਣੀ ਤਨਖਾਹ ਦੇ ਵਿੱਚੋਂ ਜਿਹੜੇ ਤੁਹਾਨੂੰ ਕੱਪੜੇ ਲੈ ਕੇ ਦਿੱਤੇ ਆ, ਕੀ ਕਹੋਗੇ ਉਹਦੇ ਬਾਰੇ?
ਹਾਂਜੀ ਜੀ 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 ਹਾਂਜੀ ਹਾਂਜੀ ਹਾਂਜੀ। ਸਰ, ਉਹਦੇ ਬਾਰੇ ਮੈਂ ਇਹ ਕਹਿਣਾ ਚਾਹੁੰਦਾ ਜੀ, ਜਿਸ ਤਰ੍ਹਾਂ ਆਪਾਂ ਬੱਚੇ ਆਮ ਹੀ ਬਾਜ਼ਾਰਾਂ ਦੇ ਵਿੱਚ ਮੰਗਦੇ ਦੇਖਦੇ ਹਾਂ, ਕਈ ਵਾਰੀ ਕੱਪੜੇ ਨਹੀਂ ਹੁੰਦੇ, ਖਾਣ ਨੂੰ ਨਹੀਂ ਹੁੰਦਾ ਜੀ, ਘਰਾਂ ਦੇ ਵਿੱਚ ਕਈ ਵਾਰੀ ਮਜਬੂਰੀਆਂ ਇਸ ਤਰ੍ਹਾਂ ਦੀਆਂ ਹੁੰਦੀਆਂ, ਕਿਸੇ ਦੇ ਸਿਰ 'ਤੇ ਬੱਚੇ ਦੇ ਮਾਂ-ਬਾਪ ਦਾ ਸਾਇਆ ਨਹੀਂ ਹੁੰਦਾ। ਸੋ ਜੇਕਰ ਤੁਹਾਨੂੰ ਉਸ ਤਰ੍ਹਾਂ ਦੇ ਬੱਚੇ ਮਿਲਦੇ ਆ, ਸੋ ਉਹਨਾਂ ਨੂੰ ਪੈਸੇ ਦੇਣ ਦੀ ਬਜਾਏ ਉਹਨਾਂ ਦੀਆਂ ਲੋੜਾਂ ਨੂੰ ਪੂਰੀਆਂ ਕਰੋ। ਉਹਨਾਂ ਨੂੰ ਕਿਤਾਬਾਂ, ਕਾਪੀਆਂ ਜਾਂ ਉਹਨਾਂ ਦੇ ਪੈਰ ਦੇ ਵਿੱਚ ਜੇ ਕੋਈ ਚੱਪਲ ਹੈ ਨਹੀਂ, ਚੱਪਲ ਲੈ ਕੇ ਦਿਓ, ਕੱਪੜੇ ਲੈ ਕੇ ਦਿਓ, ਠੀਕ ਹੈ ਜੀ। ਜੇ ਕੋਈ ਭੁੱਖਾ ਉਸ ਨੂੰ ਖਾਣਾ ਖਵਾਓ ਜੀ। ਮੇਰਾ ਇਹੀ ਸਾਰੇ ਪਬਲਿਕ ਨੂੰ ਸੰਦੇਸ਼ ਹੈ ਜੀ। ਧੰਨਵਾਦ
ਤੁਹਾਨੂੰ ਮੈਨੇਜ ਕਿਸ ਤਰ੍ਹਾਂ ਹੁੰਦਾ ਡਿਊਟੀ ਦੇ ਨਾਲ ਨਾਲ, ਇਹ ਕਿਸ ਤਰ੍ਹਾਂ ਕਰਦੇ ਹੋ ਸਾਰਾ ਮੈਨੇਜ?
ਸਰ। ਡਿਊਟੀ ਦੇ ਨਾਲ ਨਾਲ ਇਸ ਤਰ੍ਹਾਂ ਜੀ, ਮੈਂ ਇੱਥੇ ਜਿਪਸੀ 'ਤੇ ਡਰਾਈਵਰ ਹਾਂ ਜੀ। ਸੋ ਸਾਰੇ ਸ਼ਹਿਰ ਦਾ ਰੌਂਡ ਲਾਉਣਾ ਹੁੰਦਾ ਜੀ ਇੰਚਾਰਜ ਸਾਹਿਬ ਨਾਲ। ਸੋ ਜਿੱਥੇ ਜਿੱਥੇ ਅਸੀਂ ਪਬਲਿਕ ਨੂੰ ਦੇਖਦੇ ਹਾਂ ਜਾਂ ਜਨਤਕ ਥਾਵਾਂ ਵਾਂ, ਚੌਂਕ ਆ ਜੀ, ਉੱਥੇ ਫਿਰ ਅਸੀਂ ਜਿਹੜੇ ਯੂਥ ਆ ਉਹਨਾਂ ਦਾ ਮਨੋਰੰਜਨ ਵੀ ਕਰ ਦਿੰਦੇ ਹਾਂ ਜੀ। ਸੋ ਹਾਂਜੀ ਹਾਂਜੀ, ਜਾਗਰੂਕ ਕਰਦੇ ਹਾਂ ਜੀ ਬਕਾਇਦਾ, ਉਹਨਾਂ ਨੂੰ ਇਹ ਗੀਤ ਸੌਂਗ ਸੁਣਾਈਦਾ ਜੀ।
ਲੋਕਾਂ ਨੂੰ ਖੜਾ ਕੇ ਜਾਗਰੂਕ ਕਰਦੇ ਹੋ, ਕਹਿ ਸਕਦੇ ਹਾਂ ਕਿ ਟੀਮ ਵਰਕ ਹੈ ਇੱਕ ਪੂਰਾ।
ਹਾਂਜੀ, ਟੀਮ ਵਰਕ ਆ ਜੀ ਸਾਡਾ ਜੀ।
ਇਹ ਸੀ ਗੁਰਭੇਜ ਸਿੰਘ ਜੀ, ਜਿਨ੍ਹਾਂ ਦਾ ਕਹਿਣਾ ਹੈ ਕਿ ਟੀਮ ਨਾਲ ਮਿਲ ਕੇ ਹੀ ਉਹਨਾਂ ਵੱਲੋਂ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਸੰਬੰਧੀ ਜਾਗਰੂਕ ਕੀਤਾ ਜਾਂਦਾ ਹੈ। The summer news ਲਈ ਮੋਗਾ ਤੋਂ ਕਸ਼ਿਸ਼ ਸਿੰਗਲਾ ਦੀ ਰਿਪੋਰਟ।